ਤੇ ਨਾਲ ਜਿੰਨੀ ਵੀ ਸਾਡੇ ਏਰੀਏ ਦੀ ਪੀਸੀਆਰ ਹੈਗੀ ਆ, ਚਾਹੇ ਉਹ ਮੋਟਰਸਾਈਕਲਾਂ ਤੇ ਤੇ ਚਾਹੇ ਉਹ ਫੋਰ ਵੀਲਰ ਤੇ ਹੈਗੀ ਆ, ਇਹਨਾਂ ਨੂੰ ਇਕੱਠੇ ਕਰਕੇ ਬਰੀਫਿੰਗ ਹੋਈ ਹੈ। ਫੋਰਸ ਦੇਖੋ, ਜਿਹੜੇ ਸਾ- ਪੂਰੇ ਲੁਧਿਆਣੇ ਦੇ ਵਿੱਚ, ਜਿੱਦਾਂ ਏਡੀਸੀਪੀ ਵਨ ਸਾਹਿਬ ਨੇ ਦੱਸਿਆ ਹੈ ਕਿ ਦੋ ਹਜ਼ਾਰ ਤੋਂ ਬੰਦਾ ਵੱਧ ਡਿਪਲੋਏ ਆ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਲੁਧਿਆਣੇ ਦੇ ਵਿੱਚ ਕਈ ਥਾਵਾਂ ਇੱਦਾਂ ਜਿੱਥੇ ਕਿ ਦੁਸਹਿਰਾ ਸੈਲੀਬ੍ਰੇਟ ਕੀਤਾ ਜਾ ਰਿਹਾ। ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਜਿਹੜੀਆਂ ਪੋਸਟਾਂ ਕ੍ਰੀਏਟ ਕੀਤੀਆਂ ਗਈਆਂ, ਜਿਹੜੀਆਂ ਬਤੌਰ ਏਸੀਪੀ ਮੈਂ ਬਤੌਰ ਡੀਐਸਪੀ ਰੈਂਕਾਂ ਦੇ ਵਿੱਚ ਕਰ ਰਿਹਾ, ਚੇਤਾਵਨੀ ਮਾੜੇ ਅਨਸਰ ਨੂੰ ਹੀ ਹੁੰਦੀ, ਨਾ ਕਿ ਕਿਸੇ ਨੂੰ ਲੁੱਟ ਖੋਹ ਜਾਂ ਕੋਈ ਬਦਮਾਸ਼ੀ ਜਾਂ ਕੋਈ ਜਿਹੜਾ ਰੌਲਾ ਰੱਪਾ ਜਾਂ ਕੋਈ ਹੁੱਲੜਬਾਜੀ, ਇਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਤੇ ਜਿਹੜਾ ਕਰੂਗਾ ਉਹ ਉਹਨੂੰ ਭੁਗਤਣ ਵਾਸਤੇ ਵੀ ਤਿਆਰ ਹੋਵੇ। ਸਿਰਫ ਇਸੇ ਵਿ- ਇਹ ਵਿਸ਼ਵਾਸ ਦਿਵਾਉਣ ਲਈ ਕਿ ਤੁਸੀਂ ਆਪਣਾ ਜਿਹੜਾ ਫੈਸਟੀਵਲ ਸੀਜ਼ਨ ਆ ਉਹਨੂੰ ਇੰਜੋਏ ਕਰੋ ਤੇ ਚੰਗੇ ਤਰੀਕੇ ਦੇ ਨਾਲ ਕੋਈ ਵੀ ਇੱਦਾਂ ਦੀ ਮਾੜੀ ਘਟਨਾ ਨਹੀਂ ਹੋਣ ਦਿੱਤੀ ਜਾਊਗੀ।
ਇਹਦੀ ਨਫਰੀ ਹੈ ਜੀ, ਸਾਨੂੰ ਬਾਹਰ ਤੋਂ ਵੀ ਪੀਏਪੀ ਤੋਂ ਫੋਰਸ ਮਿਲੀ ਹੈ, ਜਿਵੇਂ ਮੈਨੂੰ ਅੱਠ ਮੁਲਾਜ਼ਮ ਮਿਲੇ ਆ। ਅਸੀਂ ਤਿੰਨ ਚੌਂਕ ਡਿਵਾਈਡ ਕੀਤੇ ਆ, ਜਿੱਥੇ ਜਿੱਥੇ ਜ਼ਿਆਦਾ ਭੀੜ ਭਾੜ ਹੁੰਦੀ ਹੈ ਉੱਥੇ ਅਸੀਂ ਕੀ ਕਰਾਂਗੇ, ਲਾਸਟ ਟਾਈਮ ਹੁਣ ਜਿਹੜੇ ਆ ਰਿਕਸ਼ਾ, ਈ ਰਿਕਸ਼ਾ ਜੇ ਹੋਰ ਗੱਡੀਆਂ ਦਾ ਬੰਦ ਕਰਾਂਗੇ, ਤਾਂ ਕਰਕੇ ਅੱਗੇ ਭੀੜ ਨਾ ਹੋਵੇ ਤੇ ਚੌੜਾ ਬਾਜ਼ਾਰ ਮੇਨ ਬਾਜ਼ਾਰ ਹੈ।
ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਲੁਧਿਆਣਾ ਪੁਲਿਸ ਸਤਰਕ ਹੈ ਤੇ ਉੱਥੇ ਹੀ ਜਲੰਧਰ ਬਾਈਪਾਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ। ਤਿਉਹਾਰਾਂ ਨੂੰ ਕਾਫੀ ਅ, ਜਿਹੜਾ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਇਸ ਵਕਤ ਗੱਲਬਾਤ ਕਰਾਂਗੇ ਇਸ ਦੇ ਦੌਰਾਨ ਏਸੀ ਏਸੀਪੀ ਭਨੋਟ ਸਾਹਿਬ ਨਾਲ। ਭਨੋਟ ਸਾਹਿਬ, ਕਿਸ ਤਰ੍ਹਾਂ ਦੀ ਮਾਰਚ ਕੱਢਿਆ ਜਾ ਰਿਹਾ ਵਾ ਤੇ ਕਿਹੜੀ ਕਿਹੜੇ ਥਾਵਾਂ ਤੇ ਪੁਆਇੰਟ ਤੇ ਨਾਕੇਬੰਦੀ ਕੀਤੀ ਹੋਵੇਗੀ, ਸ਼ਹਿਰ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀ ਗਈ ਹੈ ਲੁਧਿਆਣਾ ਪੁਲਿਸ ਵੱਲੋਂ?
ਦੇਖੋ, ਹਰ ਸਾਲ ਦੀ ਤਰ੍ਹਾਂ ਜੀ ਇਹ ਜਿਹੜਾ ਫੈਸਟਿਵ ਸੀਜ਼ਨ ਦੌਰਾਨ ਸਾਡੀ ਜਿਹੜੀ ਚੌਕਸੀ ਆ ਪੁਲਿਸ ਦੀ, ਉਹ ਵੱਧ ਜਾਂਦੀ ਹੈ। ਕੱਲ੍ਹ ਨੂੰ ਦੁਸਹਿਰਾ ਆ, ਇਸ ਕਰਕੇ ਜੋ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਹਨ, ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਹਨ, ਉਹਦੀ ਹਦਾਇਤਾਂ ਤੇ ਪਾਲਣਾ ਕਰਦੇ ਹੋਏ ਅੱਜ ਮਾਨਯੋਗ ਏਡੀਸੀਪੀ ਸ਼੍ਰੀ ਸਮੀਰ ਵਰਮਾ ਜੀ, ਇਹ ਏਡੀਸੀਪੀ ਜ਼ੋਨ ਵਨ ਨੇ, ਇਹਨਾਂ ਦੇ ਨਾਲ ਐਸਪੀ ਸ਼੍ਰੀ ਦਵਿੰਦਰ ਚੌਧਰੀ ਜੀ, ਏਸੀਪੀ ਸੈਂਟਰ ਮੈਂ ਤੇ ਇਸ- ਇਸ ਜ਼ੋਨ ਦੇ ਸੱਤੇ ਐਸਐਚਓ ਤੇ ਨਾਲ ਜਿੰਨੀ ਵੀ ਸਾਡੇ ਏਰੀਏ ਦੀ ਪੀਸੀਆਰ ਹੈਗੀ ਆ, ਚਾਹੇ ਉਹ ਮੋਟਰਸਾਈਕਲਾਂ ਤੇ ਤੇ ਚਾਹੇ ਉਹ ਫੋਰ ਵੀਲਰ ਤੇ ਹੈਗੀ ਆ, ਇਹਨਾਂ ਨੂੰ ਇਕੱਠੇ ਕਰਕੇ ਬਰੀਫਿੰਗ ਹੋਈ ਹੈ। ਤੇ ਬਰੀਫਿੰਗ ਨਾਲ ਨਾਲ ਹੁਣ ਆਪਾਂ ਜਿਹੜਾ ਫਲੈਗ ਮਾਰਚ ਹੈਗਾ ਆ, ਤਾਂ ਜਦੋਂ ਤੁਸੀਂ ਖ- ਜਿੱਥੇ ਜਲੰਧਰ ਬਾਈਪਾਸ ਤੇ ਖੜੋ, ਇੱਥੋਂ ਆਪਾਂ ਉਹਨੂੰ ਸਟਾਰਟ ਕਰਨ ਜਾ ਰਹੇ ਹਾਂ। ਇਹ ਜਿਹੜਾ ਫਲੈਗ ਮਾਰਚ ਆ, ਜਿੰਨੇ ਜ਼ੋਨ ਵਨ ਦਾ ਸਾਰਾ ਏਰੀਆ ਹੈਗਾ, ਜਿਹਦੇ ਸੱਤ ਦੇ ਸੱਤ ਥਾਣੇ ਕਵਰ ਹੁੰਦੇ ਨੇ, ਸਲੇਮ ਟਾਬਰੀ, ਜੋਧੇਵਾਲ, ਦਰੇਸੀ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਇੱਕ ਨੰਬਰ ਤੇ ਆਪਣਾ ਜਿਹੜਾ ਹੈਗਾ ਅਹ, ਇੱਥੋਂ ਅਹ, ਇੱਥੋਂ ਸਾ- ਅਹ, ਛਾਉਣੀ ਮਹੱਲਾ, ਸਾਰਾ ਇਹ ਸਾਰਾ ਏਰੀਆ ਕਵਰ ਕਰੂਗਾ ਜੀ। ਹੁਣ ਜਿਹੜਾ ਤੁਸੀਂ ਨੈਕਸਟ ਸਵਾਲ ਪੁੱਛਿਆ ਸੀ ਕਿ ਕਿੰਨੀ ਫੋਰਸ ਲੱਗੀ ਹੋਈ ਹੈ, ਫੋਰਸ ਦੇਖੋ, ਜਿਹੜੇ ਸਾ- ਪੂਰੇ ਲੁਧਿਆਣੇ ਦੇ ਵਿੱਚ, ਜਿੱਦਾਂ ਏਡੀਸੀਪੀ ਵਨ ਸਾਹਿਬ ਨੇ ਦੱਸਿਆ ਹੈ ਕਿ ਦੋ ਹਜ਼ਾਰ ਤੋਂ ਬੰਦਾ ਵੱਧ ਡਿਪਲੋਏ ਆ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਲੁਧਿਆਣੇ ਦੇ ਵਿੱਚ ਕਈ ਥਾਵਾਂ ਇੱਦਾਂ ਜਿੱਥੇ ਕਿ ਦੁਸਹਿਰਾ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਹ ਸਿਰਫ ਇਸੇ ਕਰਕੇ ਤਾਂ ਕਿ ਜਿਹੜੀ ਆਮ ਜਨਤਾ ਆ, ਜਿਹਦੇ ਵਿੱਚ ਮਜ਼ਦੂਰ ਤੋਂ ਲੈ ਕੇ ਚੰਗੇ ਘਰਾਂ ਦੇ ਇਨਸਾਨ ਜਿੰਨੇ ਵੀ ਹੈਗੇ ਨੇ ਸਾਰੇ, ਇਹਨਾਂ ਨੇ ਸਾਰਿਆਂ ਨੇ ਦੁਸਹਿਰਾ ਫੈਸਟੀਵਲ ਸੈਲੀਬ੍ਰੇਟ ਕਰਨਾ ਹੈ ਤੇ ਉਹਨਾਂ ਦੀ ਸਿਕਿਉਰਿਟੀ ਤੇ ਉਹਨਾਂ ਦੇ ਉਹਨਾਂ ਦੇ ਜਿਹੜੇ ਜ਼ਿਹਨ ਦੇ ਵਿੱਚ ਇਹ ਹੋਵੇ ਕਿ ਹਾਂ ਵੀ ਜਿਹੜਾ ਵੀ ਇਹ ਫੰਕਸ਼ਨ ਆਪਾਂ ਜਿਹੜਾ ਧਾਰਮਿਕ ਉਤਸਵ ਆ ਰਿਹਾ ਆ, ਇਹਨੂੰ ਸਾਰੇ ਜਾਣੇ ਰਲ ਕੇ ਖੁਸ਼ੀਆਂ ਨਾਲ ਮਨਾਉਣ ਤੇ ਤੇ ਕੋਈ ਵੀ ਇੱਦਾਂ ਦੀ ਅਨਟੂਵਰਡ ਇਨਸੀਡੈਂਟ ਨਾ ਹੋਵੇ ਜੀ।
ਅੱਛਾ, ਅਨਿਲ ਕੁਮਾਰ ਭਨੋਟ ਦੀ ਕੀ ਚੇਤਾਵਨੀ ਸ਼ਰਾਰਤੀ ਅਨਸਰਾਂ ਨੂੰ?
ਦੇਖੋ ਚੇਤਾਵਨੀ, ਦੇਖੋ ਚੇਤਾਵਨੀ ਅਨਿਲ ਕੁਮਾਰ ਭਨੋਟ ਇੰਡੀਵਿਜੂਅਲ ਦੀ ਨਹੀਂ ਹੁੰਦੀ ਜੀ। ਅਨਿਲ ਕੁਮਾਰ ਭਨੋਟ ਇੰਡੀਵਿਜੂਅਲ ਕੁਛ ਨਹੀਂ ਹੈਗਾ। ਜਿਹੜਾ ਕਾਨੂੰਨ ਹੈ, ਕਾਨੂੰਨ ਨੂੰ ਲਾਗੂ ਕਰਾਉਣ ਵਾਸਤੇ ਜਿਹੜੀਆਂ ਪੋਸਟਾਂ ਕ੍ਰੀਏਟ ਕੀਤੀਆਂ ਗਈਆਂ, ਜਿਹੜੀਆਂ ਬਤੌਰ ਏਸੀਪੀ ਮੈਂ ਬਤੌਰ ਡੀਐਸਪੀ ਰੈਂਕਾਂ ਦੇ ਵਿੱਚ ਕਰ ਰਿਹਾ। ਚੇਤਾਵਨੀ ਮਾੜੇ ਅਨਸਰ ਨੂੰ ਹੀ ਹੁੰਦੀ ਹੈ। ਮਾੜੇ ਅਨਸਰ ਨੂੰ ਚੇਤਾਵਨੀ ਇਹ ਹੈ ਕਿ ਜਿਹਨੇ ਮਾੜੇ ਕੋਈ ਪੰਜਾਬੀ ਦੇ ਵਿੱਚ ਜਿੱਦਾਂ ਆਪਾਂ ਕਹਿੰਦੇ ਕਰਤੂਤ ਕਹਿੰਦੇ ਜਾਂ ਮਾੜਾ ਕੋਈ ਕਾਰਾ ਕਰਨਾ, ਫਿਰ ਉਹਦੀ ਸਜ਼ਾ ਭੁਗਤਣ ਵਾਸਤੇ ਵੀ ਤਿਆਰ ਰਹੇ। ਠੀਕ ਹੈ, ਇਹ ਲੋਕਾਂ ਦਾ ਤਿਉਹਾਰ ਹੈ, ਲੋਕਾਂ ਵਾਸਤੇ ਹੈ ਤੇ ਉਹਦੇ ਵਿੱਚ ਜਿਹੜਾ ਮਾੜਾ ਅਨਸਰ ਉਹਨੇ ਵੀ ਸੈਲੀਬ੍ਰੇਟ ਕਰਨਾ, ਲੇਕਿਨ ਸੈਲੀਬ੍ਰੇਟ ਕਰਨ ਦਾ ਤਰੀਕਾ ਵਧੀਆ ਹੋਣਾ ਚਾਹੀਦਾ, ਨਾ ਕਿ ਕਿਸੇ ਨੂੰ ਲੁੱਟ ਖੋਹ ਜਾਂ ਕੋਈ ਬਦਮਾਸ਼ੀ ਜਾਂ ਕੋਈ ਜਿਹੜਾ ਰੌਲਾ ਰੱਪਾ ਜਾਂ ਕੋਈ ਹੁੱਲੜਬਾਜੀ, ਇਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਤੇ ਜਿਹੜਾ ਕਰੂਗਾ ਉਹ ਉਹਨੂੰ ਭੁਗਤਣ ਵਾਸਤੇ ਵੀ ਤਿਆਰ ਹੋਵੇ।
ਸੈਂਸਿਟਿਵ ਏਰੀਆ ਦੇ ਵਿੱਚ ਕਿਸ ਤਰ੍ਹਾਂ ਦੀ ਤੈਨਾਤੀ ਕੀਤੀ ਜਾ ਰਹੀ, ਚੈਕਿੰਗ ਵਗੈਰਾ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਹੁਣ ਤੱਕ ਕਿੰਨੀ ਕੁ ਚੈਕਿੰਗ ਹੋ ਚੁੱਕੀ?
ਸੈਂਸਿਟਿਵ ਇੱਦਾਂ ਜੀ, ਸੈਂਸਿਟਿਵ ਏਰੀਆ ਦੇ ਵਿੱਚ ਸਾਡੇ ਕੋਲ ਫੋਰਸ ਜਿਹੜੀ ਆ ਬਾਹਰ ਪੀਏਪੀ ਤੋਂ, ਹੋਰ ਜਿਹੜੇ ਸਾਡੇ ਹੋਰ ਜਿਹੜੇ ਸਾਡੇ ਸਪੋਰਟਿੰਗ ਸੈਂਟਰਸ ਹੈਗੇ ਨੇ, ਜਿਹੜੇ ਕਿ ਵੱਖ-ਵੱਖ ਵਿੰਗ ਨੇ, ਉਹ ਉਹਨਾਂ ਤੋਂ ਜ਼ਿਲ੍ਹਿਆਂ ਤੋਂ ਵੱਖ-ਵੱਖ ਆਪਣਾ ਜਿਹੜੇ ਜਿੰਨੇ ਵੀ ਸਾਡੇ ਵਿੰਗ ਹੈਗੇ ਨੇ ਉਹਨਾਂ ਤੋਂ ਫੋਰਸ ਜ਼ਿਲ੍ਹਿਆਂ ਨੂੰ ਦਿੱਤੀ ਗਈ ਹੈ। ਜਿੱਥੇ ਸਾਡੇ ਕੋਲ ਵੀ ਫੋਰਸ ਆਈ ਹੈ, ਇਹਨਾਂ ਦੇ ਵਿੱਚ ਸਾਡੇ ਚੌਵੀ ਆਵਰ ਰਾਊਂਡ the clock ਜਿਹੜੇ ਨਾਕੇ ਚੱਲ ਰਹੇ ਨੇ, ਚੈਕਿੰਗ ਚੱਲ ਰਹੀ ਹੈ, ਚਾਹੇ ਉਹ ਰੇਲਵੇ ਸਟੇਸ਼ਨ ਦੀ ਹੋਵੇ ਤੇ ਚਾਹੇ ਉਹ ਛਾਉਣੀ ਮੁਹੱਲੇ ਦੀ ਹੋਵੇ, ਜਿੱਥੇ ਵੱਖ-ਵੱਖ ਨਾਕੇ ਲੱਗੇ ਨੇ, ਅੱਠ ਅੱਠ ਘੰਟੇ ਜਾਂ ਬਾਰਾਂ ਬਾਰਾਂ ਘੰਟੇ ਦੇ ਨਾਕੇ ਲੱਗੇ ਨੇ। ਤੇ ਆਪਾਂ ਜਿਹੜਾ ਲੋਕਾਂ ਨੂੰ ਸਿਰਫ ਇਸੇ ਇਹ ਵਿਸ਼ਵਾਸ ਦਿਵਾਉਣ ਲਈ ਕਿ ਤੁਸੀਂ ਆਪਣਾ ਜਿਹੜਾ ਫੈਸਟੀਵਲ ਸੀਜ਼ਨ ਉਹਨੂੰ ਇੰਜੋਏ ਕਰੋ ਤੇ ਚੰਗੇ ਤਰੀਕੇ ਦੇ ਨਾਲ ਕੋਈ ਵੀ ਇੱਦਾਂ ਦੀ ਮਾੜੀ ਘਟਨਾ ਨਹੀਂ ਹੋਣ ਦਿੱਤੀ ਜਾਵੇਗੀ।
ਅੱਛਾ, ਅ, ਹੋਰ ਅ, ਜੇਕਰ ਅ, ਕੀ ਕੀ ਪ੍ਰਬੰਧ ਕੀਤੇ ਗਏ ਲੋਕਾਂ ਦੇ ਬਾਹਰ ਅੰਦਰ ਜਾਣ ਦੇ ਲਈ, ਕਿਉਂਕਿ ਸੇਫਟੀ ਰੂਲਸ ਵੀ ਨੇ ਨੂੰ ਵੀ ਫੋਲੋ ਕਰਦੇ ਹੋਏ ਮੱਦੇਨਜ਼ਰ ਰੱਖਦੇ ਹੋਏ ਧਿਆਨ ਦਿੱਤਾ ਜਾਵੇ?
ਬਿਲਕੁਲ, ਜਿੱਦਾਂ ਏਡੀਸੀ ਵਨ ਸਾਹਿਬ ਨੇ ਦੱਸਿਆ ਕਿ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਊਗੀ ਜੀ, ਕਿਉਂਕਿ ਜਿਹੜਾ ਹਰ ਸਾਲ ਦੀ ਤਰ੍ਹਾਂ ਹੁੰਦਾ ਟ੍ਰੈਫਿਕ ਐਡਵਾਈਜ਼ਰੀ ਜਾਰੀ ਹੁੰਦੀ ਹੈ। ਮੇਰੀ ਆਪਣੀ ਪਰਸਨਲ ਤੌਰ ਤੇ ਸਾਰਿਆਂ ਨੂੰ ਇਹ ਰਿਕੁਐਸਟ ਹੈ, ਕਿਉਂਕਿ ਦ੍ਰਿਸ਼ੀ ਗਰਾਊਂਡ ਦੇ ਵਿੱਚ ਦੁਸਹਿਰਾ ਇਹ ਬਹੁਤ ਹੀ ਪੁਰਾਣਾ ਦੁਸਹਿਰਾ ਮਨਾਇਆ ਜਾਂਦਾ ਹੈ, ਕੰਜਸਟਡ ਏਰੀਆ, ਪੁਰਾਣਾ Ludhiana ਹੈ, ਸਾਰੇ ਦੇ ਸਾਰਾ ਜਿਹੜਾ Ludhiana ਇੱਥੇ ਦੇਖਣ ਆਉਂਦਾ ਹੈ, ਜਿਹੜੀ ਮੈਜੋਰਟੀ ਲੁਧਿਆਣੇ ਦੀ ਹੈ। ਇਹਦੇ ਵਿੱਚ ਮੇਰੀ ਲੋਕਾਂ ਨੂੰ ਜਿਹੜੇ ਫੋਰ ਵੀਲਰ ਅਫੋਰਡ ਕਰਦੇ ਨੇ, ਮੇਰੀ ਉਹਨਾਂ ਨੂੰ ਇਹੀ ਰਿਕੁਐਸਟ ਹੈਗੀ ਆ ਕਿ ਕੱਲ੍ਹ ਨੂੰ ਫੋਰ ਵੀਲਰ ਤੇ ਉਸ ਏਰੀਏ ਦੇ ਵਿੱਚੋਂ ਲੰਘਣਾ ਥੋੜ੍ਹਾ ਅਵੋਇਡ ਹੀ ਕਰਨ, ਤਾਂ ਕਿ ਜਿਹੜਾ ਬੰਦਾ ਪੈਦਲ ਤੁਰ ਰਿਹਾ ਜਾਂ ਜਿਹੜਾ ਬੰਦਾ ਕੋਈ ਟੂ ਵੀਲਰ 'ਤੇ ਜਾ ਰਿਹਾ, ਕਿਉਂਕਿ ਟੂ ਵੀਲਰ ਵੀ ਇੱਕ ਟਾਈਮ ਤੋਂ ਬਾਅਦ ਇਹ ਬੰਦ ਕਰ ਦਿੱਤੇ ਜਾਣੇ ਆ, ਤੇ ਇਸ ਕਰਕੇ ਇਸ ਦੁਸਹਿਰੇ ਦੇ ਫੈਸਟੀਵਲ ਨੂੰ ਇਹ ਪੈਦਲ ਇੰਜੋਏ ਕਰਨ, ਤਾਂ ਕਿ ਦੁਸਹਿਰੇ ਜਿਹੜੀ ਦੁਸਹਿਰਾ ਗਰਾਊਂਡ ਆ, ਜਿਹੜੀ ਦ੍ਰਿਸ਼ੀ ਗਰਾਊਂਡ ਜਿਹਨੂੰ ਆਪਾਂ ਕਿਹਾ ਜਾਂਦਾ, ਉੱਥੇ ਇਹ ਪੈਦਲ ਪਹੁੰਚਣ, ਤਾਂ ਕਿ ਆਪ ਵੀ ਚੰਗੇ ਤਰੀਕੇ ਦੇ ਨਾਲ ਇਹ ਦੇਖ ਸਕਣ ਤੇ ਦੂਜੇ ਵੀ ਕਿਸੇ ਨੂੰ ਵਿਘਨ ਨਾ ਹੋਵੇ ਜੀ।
ਸੋ ਬਿਲਕੁਲ, ਬਹੁਤ ਬਹੁਤ ਧੰਨਵਾਦ ਭਨੋਟ ਸਾਹਿਬ ਜਾਣਕਾਰੀ ਦੇਣ ਦੇ ਲਈ, ਬਹੁਤ ਬਹੁਤ thank you. ਅੱਛਾ ਰਜਿੰਦਰ ਜੀ, ਕਿਸ ਤਰ੍ਹਾਂ ਦੀ ਤੁਸੀਂ ਅ, ਚੌੜੇ ਬਾਜ਼ਾਰ ਦੇ ਵਿੱਚ ਕਾਫੀ ਕੰਜਸਟਡ ਏਰੀਆ ਹੋ ਜਾਂਦਾ, ਭੀੜ ਭੜੱਕਾ ਦੇ ਲਈ ਆ, ਤੇ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਅ, ਤੁਹਾਡੇ ਥਾਣੇ ਵੱਲੋਂ ਨਫਰੀ ਕਿਸ ਤਰ੍ਹਾਂ ਕੀਤੀ ਜਾ ਰਹੀ?
ਥਾਣੇ ਦੀ ਨਫਰੀ ਹੈ ਜੀ, ਸਾਨੂੰ ਬਾਹਰ ਤੋਂ ਵੀ ਪੀਏਪੀ ਤੋਂ ਫੋਰਸ ਮਿਲੀ ਹੈ, ਜਿਵੇਂ ਮੈਨੂੰ ਅੱਠ ਮੁਲਾਜ਼ਮ ਮਿਲੇ ਆ। ਅਸੀਂ ਤਿੰਨ ਚੌਂਕ ਡਿਵਾਈਡ ਕੀਤੇ ਆ, ਜਿੱਥੇ ਜਿੱਥੇ ਜ਼ਿਆਦਾ ਭੀੜ ਭਾੜ ਹੁੰਦੀ ਹੈ ਉੱਥੇ ਅਸੀਂ ਕੀ ਕਰਾਂਗੇ, ਲਾਸਟ ਟਾਈਮ ਹੁਣ ਉੱਥੇ ਰਸ਼ ਨਾ ਹੋਵੇ। Thank you.
ਬਿਲਕੁਲ, ਇਹ ਸਾਡੇ ਨਾਲ ਸੀਗੇ ਰਜਿੰਦਰ ਜੀ, ਐਸਐਚਓ ਕੋਤਵਾਲੀ ਥਾਣੇ ਦੇ। ਅ, ਇੱਕ ਅ, ਥ- ਥਾਣਾ ਨੰਬਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਸੱਤ ਥਾਣਿਆਂ ਦੀ ਪੁਲਿਸ ਜਿਹੜੀ ਕੀ ਹੈ ਅੱਜ Ludhiana ਸ਼ਹਿਰ ਦੇ ਵਿੱਚ ਮਾਰਚ ਕੱਢੇਗੀ। ਵੱਖ-ਵੱਖ ਥਾਣਿਆਂ ਦੇ ਵੱਲੋਂ ਅ, ਵੱਖ-ਵੱਖ ਥਾਣਿਆਂ ਦੀ ਫੋਰਸ ਜਿਹੜੀ ਕੀ ਹੈ, ਥਾਣੇ ਐਸਐਚਓ ਅਤੇ ਤਮਾਮ ਜਿਹੜੇ ਵੱਡੇ ਅਧਿਕਾਰੀ ਨੇ, ਇੱਥੇ ਅੱਜ ਮਾ- ਰ- ਮਾਰਚ ਕੱਢਿਆ ਜਾਏਗਾ। ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਬਹੁਤ ਵੱਡਾ ਜਿਹੜੀ ਕੀ ਹੈ Ludhiana ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਵਾ ਤੇ ਸ਼ਰਾਰਤੀ ਅਨਸਰਾਂ ਨੂੰ ਵੀ ਜਿਹੜੀ ਹੈ ਚੇਤਾਵਨੀ ਜਿਹੜੀ ਕੀ ਹੈ ਅ, ਪੁਲਿਸ ਵੱਲੋਂ ਦਿੱਤੀ ਗਈ ਹੈ, ਅ, ਜੇਕਰ ਸ਼ਰਾਰਤ ਕਰੋਗੇ ਜਾਂ ਸ਼ਰਾਰਤੀ ਅਨਸਰ ਕੋਈ ਇੱਦਾਂ ਦਾ ਮਾਹੌਲ ਕ੍ਰੀਏਟ ਕਰੋਗੇ ਤੇ ਤੁਹਾਡੇ ਤੇ ਉੱਤੇ ਸਖਤ ਕਾਰਵਾਈ ਜਿਹੜੀ ਕੀ ਹੈ ਹੁੰਦੀ ਹੋਈ ਦਿਖਾਈ ਦੇਵੇਗੀ। ਤੇ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਆਰਾਮ ਦੇ ਨਾਲ ਜਾਓ, ਕਿਉਂਕਿ ਕੱਲ੍ਹ ਦੁਸਹਿਰਾ ਵਾ। ਦੁਸਹਿਰਾ ਬੜਾ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ Ludhiana ਦੇ ਵਿੱਚ ਤੇ ਆਰਾਮ ਦੇ ਨਾਲ ਦੁਸਹਿਰਾ ਜਿਹੜੀ ਕੀ ਹੈ ਤੁਸੀਂ ਆਪਣਾ ਦੇਖਣ ਆਓ, ਕਿਉਂਕਿ ਅ, ਪੁਲਿਸ ਵੱਲੋਂ ਵੀ ਉੱਥੇ ਕੜੇ ਪ੍ਰਬੰਧ ਜਿਹੜੇ ਕੀ ਹੈ ਕੀਤੇ ਗਏ ਨੇ। ਇਹ ਤੁਸੀਂ ਦੇਖ ਪਾ ਰਹੇ ਹੋ, ਸੱਤੋਂ ਥਾਣਾ ਦੀ ਅ, ਥਾਣੇ ਦੀ ਪੁਲਿਸ ਅੱਜ ਮਾਰਚ ਕੱਢੇਗੀ। ਮਾਰਚ ਫਲੈਗ ਕੱਢਿਆ ਜਾ ਰਿਹਾ ਵਾ। ਬਹੁਤ ਵੱਡਾ ਜਿਹੜੀ ਕਿ ਆ ਅੱਜ Ludhiana ਪੁਲਿਸ ਵੱਲੋਂ ਅ, ਐਕਸ਼- ਅ, ਕਦਮ ਚੱਕਿਆ ਗਿਆ ਵਾ, ਕਿਉਂਕਿ ਐਕਸ਼ਨ ਮੋਡ ਤੇ ਦਿਖਾਈ ਦੇ ਰਹੀ ਆ ਪੁਲਿਸ। ਏਡੀਸੀਪੀ ਸਮੀਰ ਵਰਮਾ ਜੀ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਇਹ ਜਿਹੜੇ ਸ਼ਰਾਰਤੀ ਅਨਸਰਾਂ ਦੇ ਉੱਤੇ ਕਾਰਵਾਈ ਜ਼ਰੂਰ ਹੋਵੇਗੀ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਉੱਥੇ ਹੀ ਏਡੀਸੀਪੀ ਦਵਿੰਦਰ ਚੌਧਰੀ ਵੱਲੋਂ ਵੀ ਜਿਹੜਾ ਕੀ ਹੈ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਥਾਣੇਦਾਰਾਂ ਵੱਲੋਂ ਤੇ ਜਿਹੜੇ ਮਾਨਯੋਗ ਸਾਡੇ ਸੀਪੀ ਨੇ ਉਹਨਾਂ ਦੇ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਸਾਰੇ ਅਧਿਕਾਰੀਆਂ ਨੂੰ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਸਿਟੀਜ਼ਨ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ ਤਿਉਹਾਰਾਂ ਨੂੰ ਦੇ ਵਿੱਚ। ਤੇ ਟ੍ਰੈਫਿਕ ਨੂੰ ਲੈ ਕੇ ਵੀ ਸੁਚਾਰੂ ਰੰਗ ਟੂ ਰੰਗ ਦੇ ਟ੍ਰੈਫਿਕ ਨੂੰ ਲੈ ਕੇ ਵੀ ਕਾਫੀ ਟ੍ਰੈਫਿਕ ਨੂੰ ਲੈ ਕੇ ਕਾਫੀ ਜਿਹੜਾ ਪਲੈਨਿੰਗ ਜਿਹੜੀ ਕੀ ਹੈ ਕੀਤੀ ਗਈ ਹੈ। ਹੁਣ ਇੱਥੋਂ ਟ੍ਰੈਫਿਕ ਰਵਾਨਾ ਕੀਤਾ ਜਾ ਰਿਹਾ ਵਾ, ਅ, ਮਾਰਚ ਫਲੈਗ ਕੀਤਾ ਜਾਏਗਾ ਬਾਈਪਾਸ ਤੋਂ ਲੈ ਕੇ ਅੱਗੇ ਸਮਰਾਲਾ ਚੌਂਕ ਤੱਕ ਤੇ ਸੈਂਸਿਟਿਵ ਏਰੀਆ ਨੂੰ ਵੀ ਚੈਕਿੰਗ ਕੀਤੀ ਜਾਵੇਗੀ।